ਆਵਾਜ਼ ਪੰਜਾਬ ਕਹਾਉਂਦੀ ਇੱਕ ਆਵਾਜ਼, ਕਹਿ ਲਈਏ ਕਿ ਪਿਛਲੇ ਕੁਝ ਸਮੇਂ ਤੋਂ ਦੱਬੀ ਜਾਂ ਚੁੱਪ ਹੋਈ ਆਵਾਜ਼ ਇੱਕ ਵਾਰ ਫਿਰ ਬੁਲੰਦ ਹੋਏਗੀ। ਉਹ ਆਵਾਜ਼ ਕਿਹੜੀ ਹੈ, ਇਸ ਮਾਮਲੇ ਉੱਤੇ ਗੱਲਬਾਤ ਕਰਾਂਗੇ। ਚਰਚਾ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਲੋਕਾਂ ਵੱਲੋਂ ਇੱਕ ਫਤਵਾ ਦਿੱਤਾ ਜਾਂਦਾ ਹੈ ਕਿਸੇ ਮਹਿਬੂਬ ਲੀਡਰ ਨੂੰ ਆਵਾਜ਼ ਪੰਜਾਬ। ਖੈਰ, ਇਹ ਫਤਵਾ ਮਿਲਿਆ ਇੱਕ ਵੱਡੇ ਆਗੂ ਨੂੰ। ਉਹ ਆਵਾਜ਼ ਪਿਛਲੇ ਕੁਝ ਸਮੇਂ ਤੋਂ, ਕਹਿ ਲਈਏ ਕਿ ਸਾਲ ਸਵਾ ਸਾਲ ਤੋਂ ਚੁੱਪ ਹੈ। ਜੇ ਕਹਿ ਲਈਏ ਕਿ ਦੱਬ ਗਈ ਤਾਂ ਸ਼ਾਇਦ ਉਹ ਵਾਜਬ ਨਹੀਂ ਹੋਏਗਾ, ਕਿਉਂਕਿ ਆਵਾਜ਼ ਲੋਕਾਂ ਦੀ ਕਦੇ ਦੱਬਦੀ ਨਹੀਂ। ਤੇ ਹੁਣ ਉਹ ਆਵਾਜ਼ ਇੱਕ ਵਾਰ ਫੇਰ ਬੁਲੰਦ ਹੋਣ ਵਾਲੀ ਹੈ। ਸਾਡੀ ਮੁਰਾਦ ਡਾਕਟਰ ਸਾਹਿਬ ਜਗਮੀਤ ਸਿੰਘ ਬਰਾੜ ਤੋਂ ਹੈ। ਡਾਕਟਰ ਸਾਹਿਬ, ਦੱਸਿਓ ਕਿ ਜਗਮੀਤ ਸਿੰਘ ਬਰਾੜ ਦਾ ਮੁੱਢਲਾ ਜਿਹੜਾ ਖਾਕਾ ਹੈ, ਫਿਰ ਆਪਾਂ ਅੱਗੇ ਵਧਦੇ ਹਾਂ ਜੀ।
ਭਿੰਡਰ ਸਾਹਿਬ, ਸਰਦਾਰ ਜਗਮੀਤ ਸਿੰਘ ਬਰਾੜ ਜਿਹੜਾ ਕਿ All India Sikh Students Federation ਦੇ ਫਰੰਟ ਤੋਂ ਅੱਗੇ ਵਧਿਆ, ਪੰਜਾਬ ਦੇ ਪ੍ਰਧਾਨ ਰਹੇ ਨੇ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਲਾਅ ਦੀ ਡਿਗਰੀ ਹਾਸਲ ਕੀਤੀ ਤੇ ਬਿਜਲੀ ਬੋਰਡ ਦੇ ਉਹ ਪ੍ਰਬੰਧਕੀ ਮੈਂਬਰ ਦੇ ਤੌਰ ਤੇ ਵੀ ਰਹੇ ਤੇ ਦੋ ਵਾਰ ਉਹ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਉਹਨਾਂ ਦੇ
ਹਾਂ, ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਮੈਂਬਰ ਪਾਰਲੀਮੈਂਟ ਜਿਹੜੀ ਇੱਕ ਉਹਨਾਂ ਦੀ ਚੋਣ ਪੰਜਾਬ ਦੇ ਇਤਿਹਾਸ ਦੇ ਵਿੱਚ ਬੜੀ ਚਰਚਿਤ ਰਹੀ, ਬੜੀ ਦਿਲਚਸਪ ਰਹੀ। ਪੰਜਾਬ ਦੇ ਮੁੱਖ ਮੰਤਰੀ ਦੇ ਸੁਪੁੱਤਰ, ਕਹਿ ਲਈਏ ਕਿ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸਨ, ਉਹਨਾਂ ਦੇ ਪੁੱਤਰ ਜਿਹੜੇ ਕਿ ਹੁਣ ਮੌਜੂਦਾ ਦੌਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਸੁਖਬੀਰ ਸਿੰਘ ਬਾਦਲ ਨੂੰ ਹਰਾਇਆ। ਬੜੀ ਚਰਚਾ ਸੀ ਸਿਆਸੀ ਲਿਹਾਜ਼ ਉੱਤੇ ਉਸ ਵੇਲੇ। ਆਵਾਜ਼ ਪੰਜਾਬ ਬਾਕੀ ਇੱਕ ਅੱਗੇ ਵਧੀ ਜੀ।
ਭਿੰਡਰ ਸਾਹਿਬ, ਉਸ ਵੇਲੇ ਇਹਨਾਂ ਨੇ ਇਹ ਏਡੀ ਵੱਡੀ ਜਿਹੜੀ ਫਾਈਟ ਦਿੱਤੀ ਹੈ, ਬਹੁਤ ਵੱਡੀ ਫਾਈਟ ਇਹ ਸੀ ਕਿ ਉਸ ਵੇਲੇ ਸੁਖਬੀਰ ਸਿੰਘ ਬਾਦਲ ਕੇਂਦਰ ਦੇ ਵਿੱਚ ਮੰਤਰੀ ਵੀ ਸਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਲੜਕੇ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪੰਜਾਬ ਦੇ ਮੁੱਖ ਮੰਤਰੀ ਸਨ। ਇਸ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਹਰਾਇਆ ਸੀ। ਤੇ ਉਸ ਤੋਂ ਪਹਿਲਾਂ ਉੱਨੀ ਸੌ ਬਾਨਵੇਂ ਦੇ ਵਿੱਚ ਵੀ ਇਹ ਮੈਂਬਰ ਪਾਰਲੀਮੈਂਟ ਬਣੇ ਸਨ ਤੇ ਲਗਾਤਾਰ ਇਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਚੁੱਕਿਆ ਸੀ ਅਤੇ ਆਪਣੀ ਪਾਰਟੀ ਦੇ ਵਿਰੁੱਧ ਵੀ ਆਵਾਜ਼ ਬੁਲੰਦ ਕਰਦੇ ਰਹੇ।
ਨਹੀਂ,
ਉਦੋਂ ਸਰਦਾਰ ਬੇਅੰਤ ਸਿੰਘ ਦੀ ਪੰਜਾਬ ਦੇ ਵਿੱਚ ਸਰਕਾਰ ਸੀ, ਉਸ ਦੇ ਖਿਲਾਫ ਵੀ ਇਹਨਾਂ ਨੇ ਆਪਣੇ ਪਾਰਟੀ ਦੇ ਪਲੇਟਫਾਰਮ ਦੇ ਉੱਪਰ ਕਾਫੀ ਮਸਲਿਆਂ ਨੂੰ ਉਠਾਉਂਦੇ ਰਹੇ ਨੇ।
ਹੂੰ ਜੀ, ਬਿਲਕੁਲ ਬਿਲਕੁਲ।
ਤੇ
ਕਾਂਗਰਸ ਤਿਵਾੜੀ ਦੀ ਇੱਕ ਵਾਰੀ ਉਹਨਾਂ ਨੇ ਪੰਜਾਬ ਦੇ ਵਿੱਚ ਅਗਵਾਈ ਕੀਤੀ, ਬਾਗੀ ਸੁਰਾਂ ਦੇ ਵਿੱਚ ਮੇਨ ਕਾਂਗਰਸ ਤੋਂ ਹਟ ਕੇ ਉਹਨਾਂ ਨੇ। ਜੀ
ਹਾਂਜੀ, ਜਦੋਂ ਕਾਂਗਰਸ ਪਾਰਟੀ ਦੇ ਵਿੱਚ ਟੁੱਟ ਭੱਜ ਹੋਈ ਤਾਂ ਉਸ ਵੇਲੇ ਕਾਂਗਰਸ ਤਿਵਾੜੀ ਨੂੰ ਪੰਜਾਬ ਦੇ ਵਿੱਚ ਇਹਨਾਂ ਨੇ ਅਗਵਾਈ ਕੀਤੀ। ਪੰਜਾਬ ਦੇ ਵਿੱਚ ਇਹਨਾਂ ਨੇ ਕਾਫੀ ਵੱਡੇ ਪੱਧਰ ਦੇ ਉੱਪਰ ਆਪਣਾ ਪ੍ਰਚਾਰ ਤੇ ਆਪਣਾ ਦਮਖਮ ਦੇ ਨਾਲ ਕਰਦੇ ਰਹੇ ਨੇ। ਤੇ ਪਰੰਤੂ ਜਿਹੜਾ ਇਹਨਾਂ ਦਾ ਪਿਛੋਕੜ ਹੈ ਉਹ ਅਕਾਲੀ ਦਲ ਦੇ ਵਿੱਚੋਂ ਸੀਗਾ। ਇਹਨਾਂ ਦੇ ਪਿਤਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸਨ ਤੇ ਉਹਦੇ ਉਦੋਂ ਬਾਅਦ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰਨੀ ਦੇ ਵਿੱਚ ਤੇ ਵੱਡੀ ਵੱਡੇ ਫੋਰਮਾਂ ਦੇ ਵਿੱਚ ਵਿਚਰਦੇ ਰਹੇ ਨੇ। ਪਰੰਤੂ ਜਦੋਂ ਅਕਾਲੀ ਦਲ ਦੇ ਵਿੱਚੋਂ ਇਹਨਾਂ ਨੂੰ ਨਹੀਂ ਹੋਇਆ ਤਾਂ ਫਿਰ ਇਹ ਕਾਂਗਰਸ ਵਿੱਚ ਗਏ ਸਨ ਤੇ ਕਾਂਗਰਸ ਦੇ ਵਿੱਚ ਇਹਨਾਂ ਨੇ ਆਪਣਾ ਇਸ ਤਰ੍ਹਾਂ,
ਹਾਂ, ਸਿਆਸੀ ਤੌਰ ਤੇ ਇੱਕ ਵੱਡੇ ਕੱਦ ਵਜੋਂ ਜੇ ਜਗਮੀਤ ਸਿੰਘ ਬਰਾੜ ਦਾ ਅੱਗੇ ਨਾਂ ਆਇਆ, ਜ਼ਿਕਰ ਆਇਆ, ਤਾਂ ਉਹ ਕਾਂਗਰਸ ਵਜੋਂ ਆਇਆ। ਕਾਂਗਰਸ ਦੀ ਕੇਂਦਰੀ ਲੀਡਰਸ਼ਿਪ 'ਚ ਉਹਨਾਂ ਦੀ ਕਾਫੀ ਪੁੱਛਗਿੱਛ ਰਹੀ। ਕਾਂਗਰਸ ਦੀ ਵਰਕਿੰਗ ਕਮੇਟੀ ਦੇ ਵਿੱਚ ਉਹ ਸਰਮੌਰ ਵੱਡੇ ਮੈਂਬਰਾਂ ਵਿੱਚੋਂ ਸਰਗਰਮ ਵੀ ਰਹੇ। ਜੀ।
ਪਰੰਤੂ ਫਿਰ ਵੀ ਉਹ ਜਿਹੜਾ ਕਿ ਮੌਜੂਦਾ ਤੌਰ ਦੇ ਉੱਪਰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੁੰਦੀ ਸੀ ਉਹਨਾਂ ਦੇ ਨਾਲ ਉਹਨਾਂ ਦਾ ਮਤਲਬ ਪੂਰੀ ਤਰ੍ਹਾਂ ਨਹੀਂ ਬਣ ਪਾਉਂਦੀ ਸੀ ਤੇ ਉਹਨਾਂ ਦੇ ਨਾਲ ਇਹਨਾਂ ਦਾ ਅੰਕੜਾ ਛੱਤੀ ਦਾ ਬਣਦਾ ਰਹਿੰਦਾ ਸੀ ਤੇ ਆਪਣੇ ਮੁੱਦੇ ਉਠਾਉਂਦੇ ਰਹਿੰਦੇ ਸੀ।
ਹੂੰ
ਇਹੋ ਕਾਰਨ ਹੈ ਕਿ ਉਸ ਤੋਂ ਬਾਅਦ ਕਈ ਵਾਰ ਸਰਦਾਰ ਜਗਮੀਤ ਸਿੰਘ ਬਰਾੜ ਨੂੰ ਪੰਜਾਬ ਦੇ ਵਿੱਚ ਕਾਂਗਰਸ ਤੋਂ ਬਾਅਦ ਇਹ ਤ੍ਰਿਣਮੂਲ ਕਾਂਗਰਸ ਦੀ ਵੀ ਅਗਵਾਈ ਕਰਦੇ ਰਹੇ ਨੇ। ਪੰਜਾਬ ਦੇ ਵਿੱਚ ਇਹਨਾਂ ਨੇ ਕੀਤੀ ਤੇ ਚੋਣ ਵੀ ਲੜੀ ਸੀ ਤੇ ਇਹਨਾਂ ਦਾ ਇੱਕ ਵਾਰ ਇਹਨਾਂ ਨੇ ਆਮ ਆਦਮੀ ਪਾਰਟੀ ਵੱਲ ਜਾਣ ਦੀ ਵੀ ਗੱਲਬਾਤ ਚੱਲਦੀ ਰਹੀ ਸੀ। ਉਸ ਤੋਂ ਬਾਅਦ ਜਦੋਂ ਇਹ ਹੋਇਆ ਤੇ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਗਏ ਸਨ ਤੇ ਮੌੜ ਹਲਕੇ ਤੋਂ ਇਹਨਾਂ ਨੇ ਚੋਣ ਲੜੀ ਸੀ, ਪਰੰਤੂ ਉੱਥੇ ਹਾਰ ਗਏ ਸਨ ਤੇ ਇਹਨਾਂ ਨੇ ਇਹ ਆ ਕੇ ਬਿਆਨ ਦਿੱਤਾ ਸੀ ਕਿ ਮੈਨੂੰ ਉੱਥੇ ਸਹਿਯੋਗ ਨਹੀਂ ਮਿਲਿਆ, ਇਸ ਕਾਰਨ ਮੈਂ ਹਾਰ ਗਿਆ ਹਾਂ। ਤੇ ਕਈ
ਹਾਂ ਬਿਲਕੁਲ ਡਾਕਟਰ ਸਾਹਿਬ, ਹਾਲਾਂਕਿ ਜਿਹੜਾ ਮੌੜ ਹਲਕੇ ਤੋਂ ਜਿਹੜਾ ਸਿਕੰਦਰ ਸਿੰਘ ਮਲੂਕਾ, ਜਿਹੜੇ ਕਿ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਨੇ, ਉਹ ਕਹਿਣੀ ਕਹਿੰਦਾ ਭਾਵ ਕਿ ਉੱਥੋਂ ਟਿਕਟ ਚਾਹ ਰਹੇ ਸਨ। ਆਪਣੇ ਮਲੂਕਾ ਪਰਿਵਾਰ ਦੇ ਵਿੱਚੋਂ ਦੋ ਟਿਕਟਾਂ, ਜਿੱਥੇ ਰਾਮਪੁਰਾ ਫੂਲ ਉਹਨਾਂ ਦਾ ਸੀ ਤੇ ਨਾਲ ਅਗਲਾ ਮੌੜ ਵੀ, ਪਰੰਤੂ ਅਕਾਲੀ ਦਲ ਨੇ ਉਸ ਵੇਲੇ ਜਿਹੜਾ ਫੈਸਲਾ ਕੀਤਾ ਉਹ ਯਾਨੀ ਕਿ ਮੌੜ ਤੋਂ ਜਗਮੀਤ ਸਿੰਘ ਬਰਾੜ ਨੂੰ ਉਮੀਦਵਾਰ ਉਤਾਰਿਆ। ਕਹਿੰਦਾ ਭਾਵ ਕਿ ਇਸ ਤੋਂ ਪਹਿਲਾਂ ਜਿੱਥੇ ਜਗਮੀਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਬਣਦੇ ਹੈ, ਹਾਲਾਤ ਅਜਿਹੀ ਤਰ੍ਹਾਂ ਦੇ ਆਉਂਦੇ ਹੈ, ਤਾਂ ਇਸ ਤੋਂ ਪਹਿਲਾਂ ਬਹੁਤ ਪਿੱਛੇ ਜਾਈਏ ਤਾਂ ਜਗਮੀਤ ਸਿੰਘ ਬਰਾੜ ਦੀ ਤੇ ਬਾਦਲਾਂ ਦੀ ਕਾਫੀ ਆਪਸ ਦੇ ਵਿੱਚ ਸਿਆਸੀ ਡਾਂਗ ਸੋਟਾ ਵੀ ਚੱਲਦਾ ਰਿਹਾ, ਵੱਡੀ ਚਰਚਾ ਵੀ ਰਹੀ, ਜਿੱਤਾਂ ਹਾਰਾਂ ਦੀ ਜਿਹੜੀ ਹੈ ਗੱਲ ਵੇਲੇ ਇੱਕ ਵੱਡੀ ਸਿਆਸੀ ਸਫ ਦੇ ਵਿੱਚ ਇੱਕ ਬੰਨੇ ਬਰੀੜ ਬਰਾੜ ਤੇ ਦੂਜੇ ਬੰਨੇ ਕਹਿ ਲਈਏ ਕਿ ਬਾਦਲਾਂ ਦਾ ਜ਼ਿਕਰ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਜਦੋਂ ਅੱਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਭੰਨਤੋੜ ਹੋਈ ਤੇ ਇਹ ਬਾਹਰ ਕਾਂਗਰਸ ਦੇ ਵਿੱਚ ਗਏ ਨੇ ਤੇ ਇਹ ਬਾਦਲ ਪਰਿਵਾਰ ਦੇ ਮੁੱਖ ਵਿਰੋਧੀ ਦੇ ਤੌਰ ਤੇ ਉੱਥੇ ਇਹਨਾਂ ਨੇ ਆਪਣਾ ਕਾਰਜ ਵੀ ਕੀਤਾ, ਵਿਚਰਦੇ ਰਹੇ ਨੇ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ 'ਚ ਪਹਿਲਾਂ ਚੋਣ ਲੜੀ ਤੇ ਉੱਥੋਂ ਹਾਰੇ ਵੀ ਸਨ, ਦੁਬਾਰਾ ਇਹ ਚੋਣ ਦੇ ਵਿੱਚ ਜੇਤੂ ਹੋਏ ਤੇ ਇਹ ਲੰਬਾ ਸਮਾਂ ਉਹਨਾਂ ਦੇ ਬਾਦਲ ਪਰਿਵਾਰ ਦੇ ਨਾਲ ਪੋਲੀਟੀਕਲੀ ਤੌਰ ਤੇ ਉਹਨਾਂ ਦੇ ਰਾਈਵਲ ਦੇ ਤੌਰ ਤੇ ਵਿਚਰਦੇ ਰਹੇ ਨੇ।
ਜਗਮੀਤ ਸਿੰਘ ਬਰਾੜ ਦੀ ਲਾਈਫ ਦੇ ਵਿੱਚ ਕਈ ਉਤਰਾਅ ਚੜ੍ਹਾਅ ਬੜੇ ਆਏ ਆ, ਬਹੁਤ ਹੀ ਵੱਡੇ, ਜਿਸ ਤਰ੍ਹਾਂ ਕਿ ਬੜੇ ਵਧੀਆ ਓਰੇਟਰ ਨੇ, ਬੜੇ ਸਪੀਚ ਪਾਰਲੀਮੈਂਟ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਵੀ ਬੋਲਦੇ ਰਹੇ ਨੇ, ਤੇ ਆਪਣੇ ਗੱਲ ਨੂੰ ਕਹਿਣ ਦਾ ਇਹਨਾਂ ਦਾ ਵਜ਼ਨ ਤੇ ਗੱਲ ਦਾ ਸਲੀਕਾ ਤੇ ਪੋਲੀਟੀਸ਼ਨ ਦਾ ਜਿਸ ਤਰ੍ਹਾਂ ਕਿ ਇੱਕ ਆਪਣੀ ਇੱਕ ਨਵੀਂ ਲਾਈਨ ਪਾਉਣ ਵਾਲੇ ਲੀਡਰ ਰਹੇ ਨੇ। ਪਰੰਤੂ ਪਿੱਛੇ ਜੇ ਜਦੋਂ ਕਾਂਗਰਸ ਤੋਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਨੇ ਤੇ ਉਦੋਂ ਬਾਅਦ ਇਹ ਤ੍ਰਿਣਮੂਲ ਕਾਂਗਰਸ ਦੇ ਵਿੱਚ ਸੀ, ਤੇ ਪਰੰਤੂ ਇਹਨਾਂ ਨੇ ਆਪਣੀ ਗੱਲਬਾਤ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਚਲਾਈ ਸੀ ਵੀ ਮੈਨੂੰ ਕਾਂਗਰਸ ਦੇ ਵਿੱਚ ਦੁਬਾਰਾ ਲੈ ਲਿਆ ਜਾਵੇ, ਤੇ ਜਿੱਥੇ ਕਿ ਕੈਪਟਨ ਸਾਹਿਬ ਦੇ ਖੇਮੇ ਵੱਲੋਂ ਇਹਨਾਂ ਦੇ ਕੁਝ WhatsApp message ਤੇ ਕੁਝ ਇਸ ਤਰ੍ਹਾਂ ਦੇ ਉਹ ਵੀ ਲੀਕ ਕੀਤੇ ਗਏ ਸਨ।
ਹੂੰ ਹਾਂ, ਉਸ ਸਮੇਂ ਚਰਚਾਵਾਂ ਸੀ। ਅਕਾਲੀ ਦਲ ਨੇ ਜਗਮੀਤ ਸਿੰਘ ਬਰਾੜ ਨੂੰ ਵੀ ਵੱਡਾ ਮਾਣ ਦਿੱਤਾ, ਜਿੱਥੇ ਮੌੜ ਤੋਂ ਟਿਕਟ ਦਿੱਤੀ, ਉੱਥੇ ਪਾਰਟੀ ਸਫ ਦੇ ਵਿੱਚ ਜਿਹੜਾ ਵੱਡਾ ਮੇਨ ਅਹੁਦਾ ਪ੍ਰਧਾਨ ਤੋਂ ਅਗਲਾ ਸੀਨੀਅਰ ਮੀਤ ਪ੍ਰਧਾਨ ਦਾ, ਉਹਦੇ ਤੇ ਵੀ ਨਿਯੁਕਤੀ ਕੀਤੀ ਸੀ। ਤੇ ਵੱਡੀਆਂ ਸਫਾਂ ਦੇ ਵਿੱਚ ਕਹਿ ਲਈਏ ਕਿ ਕੋਰ ਕਮੇਟੀ ਦੇ ਵਿੱਚ ਵੱਡੀਆਂ ਜਿਹੜੀਆਂ ਮੀਟਿੰਗਾਂ, ਉਹਨਾਂ ਦੇ ਵਿੱਚ ਜਗਮੀਤ ਸਿੰਘ ਬਰਾੜ ਦਾ ਇੱਕ ਵੱਡਾ ਜ਼ਿਕਰ ਵੀ ਹੁੰਦਾ ਰਿਹਾ। ਪਰੰਤੂ ਉਸ ਤੋਂ ਬਾਅਦ ਹਾਲਾਤ ਇਸ ਤਰ੍ਹਾਂ ਦੇ ਬਣੇ ਕਿ ਜਗਮੀਤ ਸਿੰਘ ਬਰਾੜ ਹੋਰਾਂ ਦੀ ਕੋਸ਼ਿਸ਼ ਸੀ ਕਿ ਸਾਰੇ ਅਕਾਲੀ ਧੜੇ ਜਿਹੜੇ ਉਸ ਸਮੇਂ ਅਲੱਗ ਥਲੱਗ ਪੈ ਗਏ ਸਨ ਇੱਕ ਦੂਜੇ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਧੜਾ ਜਾਂ ਬੀਬੀ ਜਗੀਰ ਜਾਂ ਹੋਰ ਉਸ ਵੇਲੇ ਜਿੰਨੇ ਸਨ ਅਲੱਗ ਹੋਏ, ਜਿਹੜੇ ਕਿ ਹੁਣ ਇਕੱਠੇ ਵੀ ਹੋ ਰਹੇ ਨੇ, ਉਹਨਾਂ ਸਾਰਿਆਂ ਨੂੰ ਏਕੇ ਦੇ ਵਿੱਚ ਪਰੋਣ ਦੀ ਉਹਨਾਂ ਨੇ ਗੱਲ ਕੀਤੀ ਸੀ। ਇੱਕ ਯੂਨਿਟੀ ਕੋਆਰਡੀਨੇਸ਼ਨ ਬਕਾਇਦਾ ਕਮੇਟੀ ਵੀ ਉਹਨਾਂ ਨੇ ਇੱਕ ਵੇਲੇ ਗਠਿਤ ਕੀਤੀ ਸੀ ਤੇ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੱਕ ਵੀ ਇਹ ਪੁੱਜਿਆ ਸੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਨਾਂ ਨੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ ਤਾਂ ਉਦੋਂ ਇਹਨਾਂ ਨੇ ਇੱਕ ਇਸ ਤਰ੍ਹਾਂ ਦਾ ਵੀ ਨਾਅਰਾ ਦਿੱਤਾ ਸੀ ਵੀ ਸਾਨੂੰ ਤਿਆਗ ਕਰਨਾ ਚਾਹੀਦਾ, ਹਰੇਕ ਬੰਦੇ ਨੂੰ ਤਿਆਗ ਕਰਕੇ ਆਪਣੇ ਆਪ ਨੂੰ ਆਤਮ ਚਿੰਤਨ ਕਰਕੇ ਹਟਣਾ ਚਾਹੀਦਾ। ਤੇ ਉਹਦੇ ਪ੍ਰਤੀ ਵੀ ਪਾਰਟੀ ਦਾ ਜਿਹੜਾ ਅਨੁਸ਼ਾਸਨ ਦਾ ਇਹਨਾਂ ਦੇ ਉੱਪਰ ਚੱਲਿਆ ਸੀ, ਤੇ ਉਹਦੇ ਕਰਕੇ ਇਹਨਾਂ ਨੂੰ ਪਾਰਟੀ ਚੋਂ ਬਾਹਰ ਵੀ ਜਾਣਾ ਪਿਆ। ਤੇ ਬਾਹਰ ਜਾ ਕੇ ਇਹਨਾਂ ਨੇ ਇਸ ਤਰ੍ਹਾਂ ਦੀ ਕੋਆਰਡੀਨੇਸ਼ਨ ਕਮੇਟੀ, ਜਿਵੇਂ ਤੁਸੀਂ ਦੱਸਿਆ, ਉਹ ਫਾਰਮ ਕੀਤੀ ਤੇ ਚਾਹਿਆ ਕਿ ਸਾਰੇ ਵੱਖੋ ਵੱਖਰੇ ਧੜਿਆਂ ਨੂੰ, ਪੰਥਕ ਧੜਿਆਂ ਨੂੰ ਇਕੱਠਾ ਕੀਤਾ ਜਾਵੇ ਤੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾ ਸਕੇ।
ਹੂੰ ਹੂੰ
ਜਿੱਥੋਂ ਤੱਕ ਸੰਬੰਧ ਹੈ ਜਗਮੀਤ ਸਿੰਘ ਬਰਾੜ ਦਾ, ਇਹ ਪੰਜਾਬ ਦੇ ਮਸਲਿਆਂ ਨੂੰ, ਪੰਜਾਬੀ ਭਾਈਚਾਰੇ ਦੇ ਮਸਲਿਆਂ ਨੂੰ, ਪੰਜਾਬੀ ਖਿੱਤੇ ਦੇ ਮਸਲਿਆਂ ਨੂੰ, ਪੰਜਾਬ ਦੀ ਰਾਜਨੀਤੀ ਨੂੰ ਵੱਖਰੇ ਤੌਰ ਤੇ ਸੋਚਦੇ ਨੇ, ਤੇ ਪੰਜਾਬੀਅਤ ਦਾ ਜਿਹੜਾ ਕਿ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਇਤਿਹਾਸ ਰਿਹਾ, ਉਸ ਨੂੰ ਇਹ ਦੁਹਰਾਉਣ ਦੇ ਲਈ ਲਗਾਤਾਰ ਯਤਨਸ਼ੀਲ ਰਹੇ ਨੇ। ਇਹ ਇਹ ਇਹਨਾਂ ਦਾ ਇੱਕ ਖਾਸੀਅਤ ਹੈ ਜਿਹੜੀ ਕਿ ਜਗਮੀਤ ਸਿੰਘ ਬਰਾੜ।
ਹੂੰ ਜੀ ਬਿਲਕੁਲ ਬਿਲਕੁਲ। ਜਿਹੜੀ ਹੁਣ ਉੱਭਰ ਕੇ ਗੱਲ ਸਾਹਮਣੇ ਆਈ ਹੈ ਸੂਤਰਾਂ ਦੇ, ਪ੍ਰਮੁੱਖ ਸੂਤਰਾਂ ਦੇ ਹਵਾਲੇ ਤੋਂ ਕਿ ਜਗਮੀਤ ਸਿੰਘ ਬਰਾੜ ਹਫ਼ਤੇ ਤੱਕ ਇੱਕ ਫੇਰ ਸਿਆਸੀ ਦਹਾੜ ਮਾਰਨਗੇ। ਹਾਲੇ ਇਸ ਗੱਲ ਦੀ ਨਹੀਂ ਪੁਸ਼ਟੀ ਹੋਈ ਕਿ ਉਹਨਾਂ ਦਾ ਜਿਹੜੀ ਅਗਲੀ ਹੈ ਪਲਾਂਘ ਸਿਆਸੀ ਉਹ ਕਿਸ ਤਰ੍ਹਾਂ ਦੀ ਹੋਏਗੀ, ਕਿਸ ਪੱਧਰ ਦੀ ਹੋਏਗੀ, ਕਹਿਣ ਦਾ ਭਾਵ ਕਿ ਕਿਸ ਉਹ ਸਿਆਸੀ ਖੇਮੇ ਵੱਲ ਉਲਾਰ ਹੋਣਗੇ ਜਾਂ ਉਹਦਾ ਪੱਲਾ ਫੜਨਗੇ। ਵੈਸੇ ਜਿਹੜੀ ਅਪੁਸ਼ਟ ਸੂਤਰਾਂ ਤੋਂ ਜਿਹੜੀ ਖਬਰ ਵੱਖਰੀ ਆ ਰਹੀ ਹੈ ਕਿ ਕੁਝ ਵੱਖ-ਵੱਖ ਜਿਹੜੀਆਂ ਸਿਆਸੀ ਧਿਰਾਂ ਨੇ ਉਹ ਬਰਾੜ ਸਾਹਿਬ ਦੇ ਸੰਪਰਕ ਦੇ ਵਿੱਚ ਵੀ ਨੇ, ਪਰ ਉੱਦਾਂ ਜਦੋਂ ਤੋਂ ਜਗਮੀਤ ਸਿੰਘ ਬਰਾੜ ਜੀ ਇਸ ਅਕਾਲੀ ਦਲ ਤੋਂ ਵੱਖ ਹੋਏ ਤਾਂ ਉਹਨਾਂ ਨੇ ਰਿਜ਼ਾਈਨ ਵੀ ਦਿੱਤਾ। ਅਨੁਸ਼ਾਸਨੀ ਕਮੇਟੀ ਸੀ ਜਿਹਦੀ ਅਗਵਾਈ ਸਿਕੰਦਰ ਸਿੰਘ ਮਲੂਕਾ ਕਰ ਰਹੇ ਸਨ, ਤਾਂ ਅਨੁਸ਼ਾਸਨੀ ਜਿਹੜੀ ਕਾਰਵਾਈ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਤਾਂ ਉਸ ਤੋਂ ਬਾਅਦ ਉਹ ਕਰੀਬ ਉਹਨਾਂ ਦੀ ਆਵਾਜ਼ ਇੱਕ ਵਾਰ ਬੰਦ ਹੋ ਗਈ, ਚੁੱਪ ਹੋ ਗਈ ਸੀ, ਹੁਣ ਤੱਕ ਉਹ ਚੁੱਪ ਸਨ। ਤੇ ਡਾਕਟਰ ਸਾਹਿਬ, ਵੱਡੀ ਗੱਲ, ਜਗਮੀਤ ਸਿੰਘ ਬਰਾੜ ਹੋਰਾਂ ਦੇ ਜਿਹੜੇ ਨਾਲ ਵਾਲੇ ਸਾਥੀ ਸੀ ਸਿਆਸੀ, ਬਹੁਤ ਜਿਹੜੇ ਕਰੀਬੀ ਸਾਲਾਂ ਬੱਧੀ ਤੋਂ ਉਹਨਾਂ ਦੇ ਨਾਲ ਜਿਹੜੀ ਰਾਜਸੀ ਪੱਧਰ ਉੱਤੇ ਨਾਲ ਕੰਮ ਕਰਦੇ ਰਹੇ, ਉਹ ਵੀ ਪਿਛਲੇ ਸਮੇਂ ਤੋਂ ਕਰੀਬ ਚੁੱਪ ਹੀ ਸਨ। ਤੇ ਖੈਰ ਇਸ ਤੋਂ ਇੱਕ ਅੰਦਾਜ਼ਾ ਇਹ ਵੀ ਲਗਾਇਆ ਜਾਂਦਾ ਹੈ ਕਿ ਵੱਡੇ ਆਗੂ ਦੇ ਨਾਲ ਜਿਹੜੇ ਲੋਕ ਨੇ, ਜਿਹੜੇ ਨਾਲ ਸਾਥੀ ਹੁੰਦੇ, ਉਹ ਵੀ ਵੱਡੇ ਦਿਲ ਵਾਲੇ ਹੁੰਦੇ ਆ। ਜੀ ਡਾਕਟਰ ਸਾਹਿਬ।
ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਭਿੰਡਰ ਸਾਹਿਬ, ਕਿਉਂਕਿ ਸਰਦਾਰ ਜਗਮੀਤ ਸਿੰਘ ਬਰਾੜ ਦਾ ਇੱਕ ਵੱਖਰਾ ਸਟਾਈਲ ਹੈ ਤੇ ਇਹਦਾ ਦੋਸਤੀਆਂ ਦਾ ਘੇਰਾ ਵੀ ਬਹੁਤ ਵੱਡਾ, ਤੇ ਇਹਨਾਂ ਦੀ ਜਿਹੜੀ ਪ੍ਰਤੀਬੱਧਤਾ ਆਪਣੀ ਦੋਸਤੀ ਦੇ ਨਾਲ ਜਾਂ ਆਪਣੀਆਂ ਧਿਰਾਂ ਦੇ ਨਾਲ ਖੜਨ ਦੀ, ਉਹ ਉਹ ਵੀ ਇਹਨਾਂ ਦਾ ਇੱਕ ਵਿਸ਼ੇਸ਼ ਗੁਣ ਹੈ, ਜਿਸ ਦੇ ਕਾਰਨ ਇਹਨਾਂ ਨੇ ਲੰਬੇ ਲੰਬੇ ਸੰਘਰਸ਼ ਵੀ ਚਲਾਏ ਨੇ। ਆਪਣੇ ਹਲਕੇ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਲਾਮਬੰਦੀ ਕਰਨ ਦੇ ਲਈ ਹਰ ਢੰਗ ਦੇ ਇਹਨਾਂ ਨੇ ਹਰੇਕ ਖੇਤਰ ਦੇ ਵਿੱਚੋਂ ਲੋਕ ਇਹਨਾਂ ਨੂੰ ਪਿਆਰ ਕਰਦੇ ਸਨ। ਪਰੰਤੂ ਕਈ ਵਾਰ ਪੋਲਿਟਿਕਸ ਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਬੰਦਾ ਆਲੇ ਦੁਆਲੇ ਘੇਰਾਬੰਦੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਉਹਦੇ ਵਿੱਚ ਘਿਰ ਜਾਂਦਾ, ਤੇ ਜਿੰਨੀ ਟੈਲੈਂਟ ਜਾਂ ਜਿੰਨੀ ਸ਼ਕਤੀ ਸਰਦਾਰ ਜਗਮੀਤ ਸਿੰਘ ਬਰਾੜ ਦੇ ਵਿੱਚ ਸੀ, ਉਸ ਤਰ੍ਹਾਂ ਦਾ ਇਹਨਾਂ ਨੂੰ ਮੌਕਾ ਨਹੀਂ ਮਿਲਿਆ ਜੋ ਇਹਨਾਂ ਦੀ ਤਮੰਨਾ ਸੀ ਪੰਜਾਬ ਦੇ ਹਿੱਤਾਂ ਦੇ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਵੱਡੀ ਕਈ ਪੱਖਾਂ ਦੀ ਸ਼ਕਤੀ ਰੱਖਦੇ ਨੇ ਬਰਾੜ, ਪਰ ਕਿ ਕੀ ਅਜਿਹਾ ਮਾਹੌਲ ਬਣਿਆ ਕਿ ਉਹ ਸਿਆਸੀ ਪੱਧਰ ਉੱਤੇ ਘੁੰਮ ਘੁੰਮਣ ਘੇਰੀਆਂ ਦੇ ਵਿੱਚ ਪੈ ਗਏ, ਕਈ ਪਾਰਟੀਆਂ ਦੇ ਵਿੱਚ ਉਹਨਾਂ ਨੂੰ ਕੰਮ ਕਰਨਾ ਪਿਆ, ਕੀ ਵਜ੍ਹਾ ਮੰਨਦੇ ਹੋ ਡਾਕਟਰ ਸਾਹਿਬ ਤੁਸੀਂ?
ਭਿੰਡਰ ਸਾਹਿਬ, ਜਿੱਥੋਂ ਤੱਕ ਸੰਬੰਧ ਹੈ ਇਹਨਾਂ ਦੀ ਪੋਲਿਟਿਕਸ ਦੇ ਵਿੱਚ ਬੜੀ ਵੱਡੀ ਉਹ ਦੇਣ ਹੈ, ਕਿਉਂਕਿ ਹਾਲਾਤ ਹੀ ਇਸ ਤਰ੍ਹਾਂ ਦੇ ਬਣਦੇ ਗਏ, ਪੰਜਾਬ ਦੇ ਹਾਲਾਤ ਇਸ ਤਰ੍ਹਾਂ ਬਣਦੇ ਗਏ ਜਾਂ ਰਾਸ਼ਟਰੀ ਰਾਸ਼ਟਰੀ ਪੱਧਰ ਦੇ ਉੱਪਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਗਏ ਜਿਹੜੇ ਕਿ ਇਹਨਾਂ ਨੂੰ ਫਿੱਟ ਨਹੀਂ ਬੈਠੇ। ਜਿੱਥੋਂ ਤੱਕ ਇਹਨਾਂ ਦੀ ਲਿਆਕਤ ਦਾ ਸੰਬੰਧ ਹੈ, ਇਹ ਪੰਜਾਬ ਬਾਰੇ, ਹਿਸਟਰੀ ਬਾਰੇ, ਲਿਟਰੇਚਰ ਬਾਰੇ, ਇੱਥੋਂ ਦੀ ਪੋਲਿਟਿਕਸ ਬਾਰੇ ਡੈਪਥਫੁਲ ਢੰਗ ਦੇ ਨਾਲ ਪੜ੍ਹਦੇ ਨੇ, ਉਹਦੇ ਬਾਰੇ ਵਿਚਾਰ ਕਰਦੇ ਨੇ ਤੇ ਉਸ ਦੀ ਚਿੰਤਨ ਵੀ ਕਰਦੇ ਨੇ। ਕਈ ਵਾਰ ਇਸ ਤਰ੍ਹਾਂ, ਕਿਉਂਕਿ ਪੋਲਿਟਿਕਸ ਦੇ ਵਿੱਚ ਇਹ ਵੀ ਹੁੰਦਾ ਵੀ ਬੰਦਾ ਵਿਦਵਾਨ ਬੰਦਾ ਪਾਸੇ ਹੋ ਜਾਂਦਾ ਤੇ ਇੱਕ ਬਿਲਕੁਲ ਸਿੱਧੇ ਸਾਦੇ ਬੰਦਾ ਉਸ ਤਰ੍ਹਾਂ ਕਾਮਯਾਬੀ ਹੋ ਜਾਂਦਾ, ਜਾਂ ਢੰਗ ਤਰੀਕੇ ਨੇ ਜੇ ਜੋ ਇਹ ਨਹੀਂ ਅਪਣਾਉਣਾ ਚਾਹੁੰਦੇ ਸਨ ਤੇ ਜਿਸ ਦੇ ਕਾਰਨ ਪੋਲਿਟਿਕਸ ਦੇ ਵਿੱਚੋਂ ਇੱਕ ਹਾਸ਼ੀਏ ਤੇ ਧੱਕੇ ਗਏ। ਪਰੰਤੂ ਇਹਨਾਂ ਦੇ ਇੱਕ ਆਪਣਾ ਰਸੂਖ ਹੈ, ਇੱਕ ਇਹਨਾਂ ਦੇ ਇੱਕ ਵੱਖਰੇ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਚਾਹੁਣ ਵਾਲੇ ਜਾਂ ਇਹਨਾਂ ਦੇ ਮਿੱਤਰ ਦੋਸਤ ਜਾਂ ਬਿਊਰੋਕ੍ਰੇਸੀ ਦੇ ਵਿੱਚ ਜਾਂ ਜੁਡੀਸ਼ਰੀ ਦੇ ਵਿੱਚ ਹੋਰ ਵੀ ਬਹੁਤ ਖੇਤਰਾਂ ਦੇ ਵਿੱਚ ਇਹਨਾਂ ਦੇ ਬੰਦੇ ਹੈਗੇ ਆ, ਪਰੰਤੂ ਉਹ ਹਾਲ ਦੀ ਘੜੀ ਚੁੱਪ ਬੈਠੇ ਨੇ, ਜਿੱਥੋਂ ਤੱਕ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਫਿਰ ਵੀ ਲਾਮਬੰਦੀ ਕਰਨਗੇ। ਜੀ ਭਿੰਡਰ ਸਾਹਿਬ।
ਪਰ ਡਾਕਟਰ ਸਾਹਿਬ, ਦੇਖੀਏ ਸਿਆਸੀ ਲਿਹਾਜ਼ ਉੱਤੇ ਕਈ ਬੜੇ ਨਵੇਂ ਨਵੇਲੇ ਜਿਹੜੇ ਆਗੂ ਪੰਜਾਬੀਆਂ ਨੇ ਉਹ ਐਮ ਐਲ ਏ ਵੀ ਬਣਾਏ, ਐਮ ਪੀ ਵੀ ਬਣਾਏ, ਇੱਥੋਂ ਤੱਕ ਕਿ ਕਈ ਕੈਬਨਿਟ ਦੇ ਵਿੱਚ ਵਜ਼ੀਰ ਵੀ ਬਣੇ ਜਾਂ ਬਣੇ ਹੋਏ ਨੇ, ਪਰੰਤੂ ਇੱਕ ਵੱਡਾ ਕੱਦ ਪੰਜਾਬੀਆਂ ਦਾ ਤੇ ਜਗਮੀਤ ਸਿੰਘ ਬਰਾੜ ਵਰਗੀ ਸ਼ਖਸੀਅਤ, ਉਹਨਾਂ ਨੂੰ ਪੰਜਾਬੀਆਂ ਨੇ ਉਸ ਕਦਰ ਫਿਰ ਹਾਲੇ ਤਾਈਂ ਮਾਣ ਸਨਮਾਨ ਨਹੀਂ ਦਿੱਤਾ ਜਿੰਨੀ ਕਿ ਉਹ ਹੈਸੀਅਤ ਰੱਖਦੇ ਨੇ, ਜੇਕਰ ਆਪਾਂ ਮੋਟੇ ਤੌਰ ਤੇ ਗੱਲ ਕਰ ਲਈਏ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਜਿਵੇਂ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਇਹਨਾਂ ਨੂੰ ਆਪਣਾ ਸਿਆਸੀ ਗੁਰੂ ਮੰਨਦੇ ਨੇ, ਉਹਨਾਂ ਦੇ ਨਾਲ ਉਹ ਕਹਿੰਦੇ ਨੇ ਵੀ ਮੈਂ ਉਹਨਾਂ ਦੇ ਰਾਹੀਂ ਪੋਲੀਟਿਕਸ ਦੇ ਵਿੱਚ ਪ੍ਰਵੇਸ਼ ਕੀਤਾ। ਹੋਰ ਬਹੁਤ ਸਾਰੇ ਵਿਅਕਤੀ ਇਸ ਤਰ੍ਹਾਂ ਦੇ ਨੇ, ਪਰੰਤੂ ਖੁਦ ਜਗਮੀਤ ਸਿੰਘ ਬਰਾੜ ਨੂੰ ਉਸ ਤਰ੍ਹਾਂ ਦਾ ਨਹੀਂ ਮਿਲਿਆ। ਇਹਦੇ ਕਾਰਨ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹਨਾਂ ਦੀ ਜਿਹੜੀ ਭਾਵਨਾਤਮਕ ਤੌਰ ਤੇ ਜਾਂ ਉਸ ਨਿਵਾਣ ਤੱਕ, ਜਿਸ ਤਰ੍ਹਾਂ ਕਿ ਪੋਲੀਟਿਕਸ ਨਿਵਾਣਾ ਵੱਲ ਜਾ ਰਹੀ ਹੈ, ਉਸ ਵੱਲ ਨਾ ਜਾਣਾ ਤੇ ਉਸ ਵੱਲ ਝਿਜਕ ਰੱਖਣਾ, ਇਸ ਕਾਰਨ ਵੀ ਇਹ ਹੋ ਸਕਦਾ। ਕਿਉਂਕਿ ਪਰੰਤੂ ਜਿਸ ਤਰ੍ਹਾਂ ਦੀ ਪੋਲੀਟਿਕਸ ਇਹ ਸਵੱਛ ਪੋਲੀਟਿਕਸ ਚਾਹੁੰਦੇ ਨੇ ਜਾਂ ਪੰਜਾਬੀ ਹਿੱਤਾਂ ਦੀ ਗੱਲ ਕਰਨੀ ਚਾਹੁੰਦੇ ਨੇ, ਤੇ ਉਹ ਉਹ ਉਹਦੇ ਵਿੱਚ ਇਹ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕੇ, ਤੇ ਦੂਸਰੀਆਂ ਸ਼ਕਤੀਆਂ ਜਿਹੜੀਆਂ ਕਿ ਜਿਵੇਂ ਕਿ ਸਿਆਸਤ ਦੇ ਵਿੱਚ ਹਰ ਢੰਗ ਵਰਤਿਆ ਜਾਂਦਾ, ਤੇ ਹੁਣ ਜਿਹੜੇ ਪਿਛਲੇ ਸਾਲਾਂ ਦਾ ਸਿਆਸੀ ਤੌਰ ਦੇ ਵਿੱਚ ਸਮੁੱਚੇ ਦੇਸ਼ ਦੀ ਕੀ ਸਮੁੱਚੇ ਵਿਸ਼ਵ ਦੇ ਵਿੱਚ ਸਿਆਸਤ ਦਾ ਨਿਘਾਰ ਆ ਰਿਹਾ ਹੈਗਾ, ਕਿਰਦਾਰ ਦਾ ਨਿਘਾਰ ਆ ਰਿਹਾ, ਉਹ ਉਹ ਉਹਨਾਂ ਹਾਲਾਤਾਂ ਦੇ ਕਾਰਨ ਹੋ ਸਕਦਾ ਹੈ ਵੀ ਜਗਮੀਤ ਸਿੰਘ ਬਰਾੜ ਉੱਥੇ ਨਹੀਂ ਫਿੱਟ ਹੋ ਸਕੇ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਭਾਵਨਾਤਮਕ ਤੌਰ ਤੇ ਹੁੰਦੇ ਨੇ।
ਹਾਂ, ਪਰ ਪਰ ਡਾਕਟਰ ਸਾਹਿਬ ਡਾਕਟਰ ਸਾਹਿਬ ਇੰਨੇ ਆਪਾਂ ਨਾਕਾਮਯਾਬ ਵੀ ਨਹੀਂ ਮੰਨ ਸਕਦੇ। ਇੱਕ ਵੱਡੀ ਸ਼ਖਸੀਅਤ ਰਹੇ ਨੇ ਸਿਆਸੀ ਲਿਹਾਜ਼ ਉੱਤੇ, ਦੋ ਵਾਰ ਮੈਂਬਰ ਪਾਰਲੀਮੈਂਟ ਤੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਉਹਨਾਂ ਨੇ ਆਵਾਜ਼ ਉਠਾਉਣੀ, ਜਿੱਥੋਂ ਉਹਨਾਂ ਦੇ ਨਾਂ ਨਾਲ ਲੱਗਾ ਆਵਾਜ਼ ਹੀ ਪੰਜਾਬ। ਕਹਿੰਦਾ ਭਾਵ ਕਿ ਵੱਡੇ ਉਹਨਾਂ ਨੇ ਪੰਜਾਬ ਦੇ ਮਸਲੇ ਉਠਾਏ ਤੇ ਨਾਲ ਜਿਹੜੀ ਪਰ ਚਰਚਾ ਕੀਤੀ ਪੰਜਾਬ ਦੀ, ਉਹਦੀ ਦੇਸ਼ ਵਿਦੇਸ਼ ਦੇ ਵਿੱਚ ਅੱਗੇ ਜਾ ਕੇ ਚਰਚਾ ਵੀ ਹੋਈ। ਕਹਿੰਦਾ ਭਾਵ ਕਿ ਜਗਮੀਤ ਸਿੰਘ ਬਰਾੜ ਇੱਕ ਅਜਿਹੇ ਉਹ ਆਗੂ ਵੀ ਨੇ ਜਿਨ੍ਹਾਂ ਨੇ ਇੱਕ ਮੁੱਖ ਮੰਤਰੀ ਦੇ, ਮੌਜੂਦਾ ਮੁੱਖ ਮੰਤਰੀ ਦੇ ਸੁਪੁੱਤਰ ਨੂੰ ਹਰਾਇਆ ਹੋਵੇ, ਗੋਡਰੀਆਂ ਲਵਾਈਆਂ ਹੋਣ। ਜੀ ਡਾਕਟਰ ਸਾਹਿਬ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਭਿੰਡਰ ਸਾਹਿਬ, ਇਹਨਾਂ ਦੀ ਆਪਣੀ ਜਿਹੜੀ ਸ਼ਖਸੀਅਤ ਹੈ ਬਹੁਤ ਪ੍ਰਭਾਵਸ਼ਾਲੀ ਹੈ, ਬੰਦੇ ਨੂੰ ਮਿਲਣਸਾਰ ਹੈ, ਬੰਦੇ ਨਾਲ ਹਰੇਕ ਦੀ ਕੀਲ ਕਰਨ ਦੀ ਸ਼ਕਤੀ ਹੈ, ਬਹੁਤ ਵਧੀਆ ਬੁਲਾਰੇ ਨੇ, ਵੱਡੇ ਬੁਲਾਰੇ ਨੇ, ਤੇ ਬਾਕੀ ਗਿਆਨ ਵੀ ਰੱਖਦੇ ਨੇ, ਪੜ੍ਹਦੇ ਵੀ ਨੇ, ਲਿਖਦੇ ਵੀ ਨੇ। ਨਹੀਂ ਸਿਆਸਤਦਾਨ ਤਾਂ ਬਿਲਕੁਲ ਹੀ ਪੜ੍ਹਾਈ ਤੋਂ ਕੋਰੇ ਤੇ ਹੋਰ ਢੰਗ ਤਰੀਕੇ ਜਿਹੜੇ।
ਪਰ ਡਾਕਟਰ ਸਾਹਿਬ, ਤੁਸੀਂ ਕਿਹਾ ਪੜ੍ਹਦੇ ਲਿਖਦੇ ਨੇ, ਬੜੇ ਗਿਆਨਵਾਨ ਨੇ, ਪਰ ਸਿਆਸਤ ਦੇ ਵਿੱਚ ਜ਼ਿਆਦਾ ਗਿਆਨਵਾਨ ਹੋਣਾ ਵੀ ਕਈ ਵਾਰੀ ਨਾ ਉਹ ਰੁਕਾਵਟ ਵਾਲੀ ਗੱਲ ਹੋ ਜਾਂਦੀ ਹੈ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਇਹ ਵੀ ਇਹ ਵੀ ਕਾਰਨ ਹੋ ਸਕਦਾ ਉਹ ਬੰਦੇ ਨੂੰ ਜਦੋਂ ਆਪ।
ਵੀਰ ਦਵਿੰਦਰ ਸਿੰਘ ਇੱਕ ਬੜੇ ਵੱਡੇ ਕਹਿ ਲਈਏ ਕਿ ਆਪਾਂ ਜ਼ਿਕਰ ਕਰ ਰਹੇ ਹਾਂ ਸਵਰਗਵਾਸੀ ਵੀਰ ਦਵਿੰਦਰ ਸਿੰਘ ਜੀ, ਉਹਨਾਂ ਕੋਲ ਜਿੰਨਾ ਗਿਆਨ ਸੀਗਾ, ਸ਼ਾਇਦ ਜੇਕਰ ਆਪਾਂ ਉਹਨਾਂ ਨਾਲ ਗੱਲ ਕਰਦੇ ਰਹੇ ਹਾਂ, ਚਰਚਾਵਾਂ ਹੁੰਦੀਆਂ ਰਹੀਆਂ ਨੇ, ਤਾਂ ਅਜਿਹੇ ਬੜੇ ਘੱਟ ਲੀਡਰ ਨੇ, ਪਰੰਤੂ ਸਿਆਸੀ ਲਿਹਾਜ਼ ਤੇ ਵੇਖੀਏ ਤਾਂ ਉਹਨਾਂ ਦੀ ਉਸ ਕਦਰ ਉਡਾਰੀ ਆਪਾਂ ਨਹੀਂ ਵੇਖ ਸਕੇ ਸਿਆਸਤ ਦੇ ਜਿਹੜੇ ਵਿਰਜਨ ਹੁੰਦੇ ਨੇ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਜਿਹੜੀ ਸਿਆਸਤ ਦੇ ਜਿਹੜੇ ਮਾਪਦੰਡ ਨੇ ਜਾਂ ਉਹਨਾਂ ਦੇ ਵਿੱਚ ਨਹੀਂ ਫਿੱਟ ਬੈਠੇ, ਇਸੇ ਤਰ੍ਹਾਂ ਦੇ ਦੋ ਤਿੰਨ ਬੁਲਾਰਿਆਂ ਦਾ ਜਿਵੇਂ ਵੀਰ ਦਵਿੰਦਰ ਸਿੰਘ ਦਾ ਗੱਲ ਕੀਤੀ, ਇਸ ਤਰ੍ਹਾਂ ਸੰਗਰੂਰ ਤੋਂ ਸਰਦਾਰ ਜਸਵੀਰ ਸਿੰਘ ਹੁੰਦੇ ਸੀ ਸਾਬਕਾ ਮੰਤਰੀ, ਬਹੁਤ ਵਧੀਆ ਬੁਲਾਰੇ ਤੇ ਪੜ੍ਹਨ ਲਿਖਣ ਵਾਲੇ ਬੰਦੇ, ਪਰੰਤੂ ਸਿਆਸਤ ਦੇ ਚਲੋ ਠੀਕ ਹੈ ਉਹਨਾਂ ਨੇ ਮੰਤਰੀ ਪਦ ਵੀ ਹੰਢਾਇਆ ਤੇ ਵਧੀਆ ਆਪਣਾ ਇੱਕ ਸਲੀਕੇ ਦੇ ਨਾਲ ਆਪਣੀ ਸਿਆਸਤ ਕਰਕੇ ਗਏ ਨੇਗੇ। ਚਾਹੀਦੇ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਤੇ ਇਹਦੇ ਵਿੱਚ ਕਿਸ ਤਰ੍ਹਾਂ ਦਾ ਬੰਦੇ ਨੂੰ ਮਿਲਣਾ ਚਾਹੀਦਾ, ਪਰੰਤੂ ਜਿਵੇਂ ਜਿਸ ਜਗਮੀਤ ਸਿੰਘ ਬਰਾੜ ਦਾ ਕਾਰਜ ਹੈ ਜਾਂ ਪਿਛੋਕੜ ਉਹਨਾਂ ਦਾ ਦੇਖਿਆ ਜਾਵੇ ਤਾਂ ਉਹ ਸਮੇਂ-ਸਮੇਂ ਤੇ ਪੰਜਾਬੀ ਮੁੱਦਿਆਂ ਨੂੰ ਉਠਾਉਂਦੇ ਰਹੇ ਨੇ, ਪਰੰਤੂ ਲੋਕਾਂ ਵੱਲੋਂ ਨਹੀਂ ਜਾਂ ਤਾਂ ਸਹਿਯੋਗ ਦਿੱਤਾ ਜਾ ਰਿਹਾ ਜਾਂ ਕਿ ਹੋਰ ਕਾਰਨ ਵੀ ਹੋ ਸਕਦੇ ਨੇ ਕਿ ਉਹ ਪਾਰਟੀ ਦੇ ਵਿੱਚ ਇੱਕ ਜਦੋਂ ਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ, ਉਹ ਸਭ ਤੋਂ ਪਹਿਲਾਂ ਜਿਹੜਾ ਕਿ ਬੇਅੰਤ ਸਿੰਘ ਏਡਾ ਵੱਡਾ ਧਾਕੜ ਮੁੱਖ ਮੰਤਰੀ ਸੀ, ਉਸ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲੇ ਸਰਦਾਰ ਜਗਮੀਤ ਸਿੰਘ ਬਰਾੜ।
ਹਾਂ ਬਿਲਕੁਲ, ਜਨਤਕ ਤੌਰ ਤੇ ਉਹ ਫਿਰ ਉਹਨਾਂ ਨੇ ਪੰਜਾਬ ਦਾ ਮੈਦਾਨ ਮੱਲਿਆ। ਬਿਲਕੁਲ ਜੀ,
ਇਸ ਤਰ੍ਹਾਂ ਦੀ ਹੈ ਇਹਨਾਂ ਦੀ ਕਾਰਨ ਹੈ ਉਹ, ਕਿਉਂਕਿ ਪੰਜਾਬ ਦੇ ਵਿੱਚ ਜਾਂ ਤਾਂ ਲੋਕ ਨਹੀਂ ਉਸ ਤਰ੍ਹਾਂ ਦੀ ਸਮਝ ਸਕੇ ਜਾਂ ਇਹਨਾਂ ਦੇ ਕੋਲੇ ਉਹ ਜਿਹੜੇ ਢੰਗ ਤਰੀਕੇ ਨੇ ਉਹ ਨਹੀਂ ਇਹਨਾਂ ਨੇ ਅਪਣਾਏ ਹੈਗੇ, ਇਸ ਕਰਕੇ।
ਹੂੰ ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਸਰਦਾਰ ਜਗਮੀਤ ਸਿੰਘ ਬਰਾੜ ਸਿਆਸੀ ਲਿਹਾਜ਼ ਦੇ ਨਵੇਂ ਪ੍ਰਿੰਟ ਦੇ ਵਿੱਚ ਕਿਵੇਂ ਆਉਣਗੇ, ਕਿਸ ਤਰ੍ਹਾਂ ਦੇ ਉਹ ਜਾਣੀ ਕਿ ਲੋਕਾਂ ਅੱਗੇ ਪੇਸ਼ਕਾਰੀ ਉਹਨਾਂ ਦੀ ਹੋਵੇਗੀ, ਸਿੱਧਾ ਮਤਲਬ ਕਿ ਕਿਹੜੀ ਉਹ ਸਿਆਸੀ ਧਿਰ ਨੂੰ ਅਪਣਾਉਣਗੇ ਜਾਂ ਕੋਈ ਆਪਣੀ ਜਿਹੜੀ ਸਿਆਸਤ ਉਹ ਖੁਦ ਮੁਖਤਿਆਰ ਵਾਲੀ ਅੱਗੇ ਵਧਾਉਣਗੇ। ਪਰੰਤੂ ਇਹ ਜ਼ਰੂਰ ਸਾਫ਼ ਹੈ ਕਿ ਕੁਝ ਦਿਨਾਂ ਤੱਕ, ਕਹਿ ਲਈਏ ਕਿ ਹਫ਼ਤੇ ਤੱਕ, ਉਹ ਜ਼ਰੂਰ ਸਿਆਸਤ ਦੇ ਵਿੱਚ ਇੱਕ ਨਵੀਂ ਦਸਤਕ ਦੇਣਗੇ। ਉਹ ਅੰਗੜਾਈ ਹੋਏਗੀ ਉਹਨਾਂ ਦੀ ਦੁਬਾਰਾ ਜਾਂ ਕੋਈ ਵੱਡਾ ਧਮਾਕਾ ਹੋਏਗਾ। ਅੱਜ ਦੇ ਐਪੀਸੋਡ ਇਸ ਵਿਸ਼ੇ ਉੱਤੇ ਜਿਹੜਾ ਜਾਣਕਾਰੀ ਦੇਣ ਦਾ ਇਹੋ ਹੀ ਮਕਸਦ ਸੀ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਕਿਉਂਕਿ ਸਿਆਸਤ ਦੇ ਵਿੱਚ ਜਿਵੇਂ ਜਿਵੇਂ ਆਪਾਂ ਅਜੋਕੇ ਸਮੇਂ ਦੇ ਵਿੱਚ ਦੇਖ ਰਹੇ ਹਾਂ, ਜਿਸ ਤਰ੍ਹਾਂ ਸਿਆਸਤ ਇੱਕ ਪੋਲੀਟੀਕਲ ਐਂਟਰਟੇਨਮੈਂਟ ਹੋ ਚੁੱਕੀ ਹੈ, ਮਨੋਰੰਜਨ ਹੀ ਬਣ ਰਿਹਾ ਹੈਗਾ ਤੇ ਬੰਦੇ ਨੂੰ ਸੋਚਿਆ ਵੀ ਨਹੀਂ ਹੁੰਦਾ ਕਿ ਜਿਹੜਾ ਲੀਡਰ ਹੈ ਅੱਜ ਇਸ ਪਾਰਟੀ ਦੇ ਵਿੱਚ ਹੈ, ਦੋ ਘੰਟਿਆਂ ਬਾਅਦ ਦੂਸਰੀ ਚਲਿਆ ਗਿਆ, ਉਸ ਤੋਂ ਬਾਅਦ ਤੀਸਰੀ ਚਲਿਆ ਗਿਆ, ਤੇ ਉਹ ਸਿਰਫ ਤੇ ਸਿਰਫ ਉਹਨਾਂ ਦਾ ਇੱਕ ਨਿੱਜੀ ਸਵਾਰਥ ਦਿਸ ਰਿਹਾ ਹੁੰਦਾ। ਪਰੰਤੂ ਜਗਮੀਤ ਸਿੰਘ ਬਰਾੜ ਦਾ ਜਿਹੜਾ ਪਾਰਟੀ ਇਹ ਛੱਡਦੇ ਰਹੇ ਨੇ ਜਾਂ ਇਹਨਾਂ ਨੂੰ ਬਾਹਰ ਧੱਕਿਆ ਜਾਂਦਾ ਰਿਹਾ, ਉਹ ਕੋਈ ਮੁੱਦਿਆਂ ਦੇ ਉੱਪਰ ਆਧਾਰਿਤ ਹੁੰਦੀ, ਘੱਟੋ ਘੱਟ ਇੰਨਾ ਕੁ ਤਾਂ ਹੈ, ਇਹ ਤਾਂ ਕਿਹਾ ਜਾ ਸਕਦਾ ਇਹ।
ਹੂੰ ਬਿਲਕੁਲ ਬਿਲਕੁਲ। ਅਕਾਲੀ ਸਾਹਿਬ ਵੇਲੇ ਵੀ ਜਦੋਂ ਉਹ ਵਿਵਾਦਾਂ ਦੇ ਵਿੱਚ ਆਏ ਤਾਂ ਉਹਨਾਂ ਕੋਲ ਇੱਕ ਏਜੰਡਾ ਸੀ, ਅਕਾਲੀ ਸਾਹਿਬ ਦੇ ਵਿੱਚ ਏਕਾ ਲਿਆਉਣੀ। ਉਹਨਾਂ ਨੇ ਪੰਥ ਦੀ ਗੱਲ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ। ਜੀ
ਉਹਨਾਂ ਕੋਲੇ ਸਿੱਖ ਮਸਲੇ ਜਾਂ ਅਕਾਲੀ ਦਲ ਦਾ ਜੋ ਵਿਧੀ ਵਿਧਾਨ ਹੈ ਜਾਂ ਅਕਾਲੀ ਦਲ ਦਾ ਵਿਰਾਸਤ ਹੈ, ਉਹ ਉਸ ਨੂੰ ਸਮਝ ਕੇ ਉਹਨੂੰ ਰਿਵਾਈਵ ਕਰਨ ਦੇ ਲਈ ਇਹਨਾਂ ਨੇ ਆਪਣਾ ਜਿਹੜੇ ਕਾਰਜ ਆਰੰਭੇ ਸਨ। ਪਰੰਤੂ ਉਹ ਕਈ ਵਾਰ ਜਿਸ ਤਰ੍ਹਾਂ ਕਿ ਡਿਸਪਲਿਨਰੀ ਐਕਸ਼ਨ ਹੁੰਦੇ ਨੇ ਜਾਂ ਅਨੁਸ਼ਾਸਨਿਕ ਕਾਰਵਾਈ ਦੇ ਤਹਿਤ ਕਈ ਵਾਰ ਇਸ ਤਰ੍ਹਾਂ ਦੀ ਆਵਾਜ਼ ਬੁਲੰਦ ਕੀਤੀ ਜਾਂਦੀ ਰਹਿੰਦੀ ਹੈ ਤੇ ਉਹਨਾਂ ਨੂੰ ਬੰਦ ਵੀ ਕਰ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਸਾਈਡ ਤੇ ਧੱਕ ਦਿੱਤਾ ਜਾਂਦਾ।
ਹੂੰ ਜੀ ਹੂੰ
ਇਹ ਹੁੰਦਾ ਹੀ ਹੁੰਦਾ ਹੀ ਰਹਿੰਦਾ, ਹਰੇਕ ਪਾਰਟੀ 'ਚ ਹੁੰਦਾ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਜਗਮੀਤ ਸਿੰਘ ਬਰਾੜ ਹੋਰਾਂ ਨੇ ਅਕਾਲੀ ਦਲ ਦੇ ਵਿੱਚ ਆਏ ਤਾਂ ਉਹਨਾਂ ਨੇ ਇੱਕ ਤਰ੍ਹਾਂ ਕਹਿਣਾ ਸੀ ਕਿ ਉਹਨਾਂ ਦੀ ਘਰ ਵਾਪਸੀ ਹੋਈ ਹੈ, ਉਹ ਬੜੇ ਖੁਸ਼ ਸਨ। ਤੇ ਬਾਦਲਾਂ ਨੇ ਵੀ ਉਦੋਂ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਸਮੇਤ ਸਾਰਿਆਂ ਨੇ ਬੜਾ ਵੱਡਾ ਸਵਾਗਤ ਕੀਤਾ ਸੀ ਸਰਦਾਰ ਬਰਾੜ ਦਾ, ਤੇ ਉਸ ਤੋਂ ਬਾਅਦ ਬਾਦਲਾਂ ਹੱਥੋਂ ਹੀ ਉਹ ਦਰਕਿਨਾਰ ਵੀ ਹੋਏ। ਸੋ ਇਹ ਸੀ ਅੱਜ ਦਾ ਜਾਣਕਾਰੀ ਦੇਣ ਦਾ ਸਾਡਾ ਮਕਸਦ, ਤੇ ਇਸ ਨਾਲ ਜਿਹੜੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਸਾਡੇ ਨਾਲ ਜੁੜੇ ਉੱਘੇ ਚਿੰਤਕ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਇਸ ਵਿਸ਼ੇ ਉੱਤੇ ਆਪਣਾ ਵਕਤ ਦਿੱਤਾ ਚੈਨਲ e-Mission Punjabi ਲਈ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ।
e-Mission Punjabi.